ਨਮਸਕਾਰ ਜੀ, welcome Samana Today news. Samana ਦੇ ਨਾਲ ਲੱਗਦੇ ਪਿੰਡ ਗਾਜੀਪੁਰ ਵਿਖੇ ਬਣਾਈ ਗਈ 23 ਏਕੜ ਦੀ ਸਰਕਾਰੀ ਗਊਸ਼ਾਲਾ, ਜੋ ਕਿ ਕਈ ਦਹਾਕਿਆਂ ਪਹਿਲਾਂ ਅਕਾਲੀ ਸਰਕਾਰ ਵੱਲੋਂ ਬਣਾਈ ਗਈ ਸੀ। ਸਰਕਾਰ ਵੱਲੋਂ ਵੱਖ-ਵੱਖ ਜਗ੍ਹਾ ਤੋਂ ਗਊ ਟੈਕਸ ਲਗਾਇਆ ਗਿਆ ਹੈ, ਪਰ ਗਊਸ਼ਾਲਾ ਤੱਕ ਨਹੀਂ ਪਹੁੰਚ ਪਾ ਰਿਹਾ ਹੈ। ਸਰਕਾਰੀ ਗਊਸ਼ਾਲਾ ਵਿੱਚ 2 ਕਰੋੜ ਰੁਪਏ ਬਾਕੀ ਖੜੇ ਹਨ। ਗਊਸ਼ਾਲਾ ਸਰਕਾਰੀ ਕਹੀ ਜਾਂਦੀ ਹੈ। ਸਮਾਣਾ ਦੇ ਸਬ ਡਿਵੀਜ਼ਨ ਦੇ ਨਾਲ ਲੱਗਦੇ ਲੋਕਾਂ ਵੱਲੋਂ ਦਾਨ ਇਕੱਠਾ ਕਰਕੇ ਦੋ ਸ਼ੈੱਡਾਂ ਤੋਂ ਅੱਠ ਸ਼ੈੱਡ ਹੋ ਗਏ ਹਨ, ਪਰ ਅਨੇਕਾਂ ਵਾੜੇ ਪੱਕੇ ਕੀਤੇ ਗਏ ਹਨ। ਜਦੋਂ ਇਸ ਗਊਸ਼ਾਲਾ ਵਿੱਚ 300 ਗਾਵਾਂ ਦੀ ਸੰਭਾਲ ਲਈ ਅੱਠ ਮਜ਼ਦੂਰ ਰੱਖੇ ਗਏ ਸਨ, ਅੱਜ ਗਊਸ਼ਾਲਾ ਵਿੱਚ 2000 ਤੋਂ ਉੱਪਰ ਗਊਆਂ ਹਨ, ਪਰ ਸੇਵਾਦਾਰ ਅੱਠ ਹੀ ਕੰਮ ਕਰ ਰਹੇ ਹਨ। ਜੇ ਸਹੀ ਢੰਗ ਨਾਲ ਗਾਵਾਂ ਦੀ ਸੇਵਾ ਕੀਤੀ ਜਾਵੇ, ਇਸ ਗਊਸ਼ਾਲਾ ਵਿੱਚ 30 ਤੋਂ 40 ਮਜ਼ਦੂਰ ਰੱਖੇ ਜਾਣ। ਗਊ ਭਗਤ ਟਿੰਕਾ ਗਾਂਜੇਵਾਸ ਨੇ ਦੱਸਿਆ ਕਿ ਜ਼ਿਲ੍ਹਾ ਪਟਿਆਲਾ ਦੀਆਂ ਸਾਰੀਆਂ ਗਾਵਾਂ ਇਸ ਗਊਸ਼ਾਲਾ ਵਿੱਚ ਆਉਂਦੀਆਂ ਹਨ। ਮਜ਼ਦੂਰਾਂ ਦੀ ਘਾਟ ਨੂੰ ਲੈ ਕੇ ਕਈ ਵਾਰ ਡਿਪਟੀ ਕਮਿਸ਼ਨਰ ਅਤੇ ਐਸਡੀਐਮ ਸਮਾਣਾ ਨੂੰ ਲਿਖਤੀ ਭੇਜਿਆ ਗਿਆ ਹੈ, ਪਰ ਇਸ ਬਾਰੇ ਹੁਣ ਤੱਕ ਮਜ਼ਦੂਰਾਂ ਵਿੱਚ ਵਾਧਾ ਨਹੀਂ ਕੀਤਾ ਗਿਆ।
ਡੇਲੇ
2 ਕਰੋੜ ਦੀ ਰਕਮ ਠੇਕੇਦਾਰਾਂ ਦੀ ਦੇਣੀ ਹੈ, ਪਰ ਸਰਕਾਰ ਵੱਲੋਂ ਕੋਈ ਫੰਡ ਨਹੀਂ ਜਾਰੀ ਕੀਤਾ ਗਿਆ। ਸਮਾਣੇ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਜੋਧਾ ਸਿੰਘ ਜੀ।
ਜੋਰਾ ਸਿੰਘ?
ਜੋਧਾ।
ਹੈਂ, ਜੋਧਾ ਸਿੰਘ?
ਹਾਂਜੀ।
ਜੋਧਾ ਸਿੰਘ, ਕਿੱਥੇ ਲਿਆਏ ਗਊ ਇਹ ਤੁਸੀਂ ਛੱਡਣ ਵਾਸਤੇ ਰੇ ਗਊਸ਼ਾਲਾ 'ਚ?
ਇਹ ਪਿੰਡ ਡੇਲੇਵਾਲ ਤੋਂ ਜੀ।
ਡੇਲੇਵਾਲ ਕਿ ਸੰਗਰੂਰ 'ਚ ਪੈਂਦਾ ਹੈ?
ਹਾਂਜੀ।
ਹੋਰ ਕਿਤੇ ਗਊਸ਼ਾਲਾ ਮਿਲੀ ਨਹੀਂ ਕਿਤੇ ਰਸਤੇ 'ਚ?
ਗਊਸ਼ਾਲਾ ਇਹ ਜਿਹਨੇ ਛੱਡਣਾ ਜੀ, ਇਹਨਾਂ ਨੇ ਪਤਾ ਕੀਤਾ ਸੀਗਾ ਜੀ ਕਿਤੇ ਜਾ ਕੇ।
ਅਸੀਂ ਉਧਰ ਪੁੱਛ ਕੇ ਗਏ ਤੇ ਜੀ।
ਇਹ ਆ ਕੇ ਉਰੇ ਆ ਕੇ ਗਏ ਸੀਗੇ।
ਉਹ ਕਹਿੰਦੇ ਵੀ ਚੱਲ ਛੱਡ ਜਾਓ, ਮੈਂ ਕਿਹਾ ਚੱਲ।
ਅੱਛਾ, ਉਹ ਉਰੇ ਹੀ ਸਮਾਨ ਛੱਡਣ ਆਏ ਸੰਗਰੂਰ ਤੋਂ?
ਹਾਂਜੀ।
ਰਾਣਾ ਰਣਧੀਰ ਸਿੰਘ ਹੈ ਜੀ।
ਰਣਧੀਰ ਸਿੰਘ ਜੀ, ਗਊਸ਼ਾਲਾ 'ਚ ਕੰਮ ਕਰਦੇ ਹੋ?
ਹਾਂਜੀ ਹਾਂ।
ਇੱਥੇ ਕਿੰਨੇ ਕੁ ਬੰਦੇ ਕੰਮ ਕਰ ਰਹੇ ਨੇ?
ਇੱਥੇ 10 ਬੰਦੇ ਆ ਜੀ ਅਸੀਂ ਪੱਕੇ।
ਅੱਛਾ।
ਹਾਂਜੀ।
ਜਿਹੜੇ ਪਹਿਲੇ 400 ਗਊਆਂ ਸੀ ਤਾਂ ਵੀ 10?
ਜਦੋਂ ਅਸੀਂ 300 ਪਸ਼ੂ ਸੀ ਇੱਥੇ, ਉਦੋਂ ਵੀ 8 ਬੰਦੇ ਸੀਗਾ ਜੀ। ਹੁਣ 2000 ਪਸ਼ੂ ਆ ਜੀ, ਹੁਣ ਵੀ ਅਸੀਂ 8 ਬੰਦੇ ਆ ਜੀ ਇੱਥੇ।
ਕੰਮ ਪੂਰੇ ਹੁੰਦੇ ਨਹੀਂ ਆ?
ਪ੍ਰੋਪਰਲੀ ਤੌਰ ਤੇ ਨਹੀਂ ਹੈਗਾ ਜੀ, ਬਾਕੀ ਬੰਦਿਆਂ ਦੀ ਲੋੜ ਆ ਜੀ, ਬੰਦੇ ਹੋਰ ਦੇਣੇ ਚਾਹੀਦੇ ਜੀ।
ਚਾਰਾ ਟਾਈਮ 'ਤੇ ਮਿਲਦਾ ਨਹੀਂ?
ਮਿਲਦਾ ਤਾਂ ਹੈਗਾ ਜੀ, ਪਰ ਇੰਨਾ ਜ਼ਿਆਦਾ ਨਹੀਂ ਜੀ।
ਬੰਦੇ ਦੀ ਲੋੜ ਹੈ?
ਹਾਂ ਜੀ, ਬੰਦਿਆਂ ਦੀ ਲੋੜ ਆ, ਬੰਦੇ ਦਿੱਤੇ ਜਾਣ ਜੀ ਇੱਥੇ 10 ਹੋਰ।
ਸਭ ਤੋਂ ਪਹਿਲਾਂ ਸਾਰੇ ਭਗਤਾਂ ਨੂੰ ਜੈ ਗਊ ਮਾਤਾ ਜੀ। ਆਪਾਂ ਖੜੇ ਅੱਜ ਗਾਜੀਪੁਰ ਗਊਸ਼ਾਲਾ ਵਿੱਚ। ਇੱਥੇ ਜੀ ਤੁਸੀਂ ਲਾ ਲਓ 2000 ਦੇ ਕਰੀਬ ਗਊਆਂ ਤੇ ਨੰਦੀ ਬੈਲ ਇੱਥੇ ਹੈਗੇ ਨੇ ਜੀ।
ਦੇਖਭਾਲ ਕਿਵੇਂ ਕੀ, ਕਿੰਨੇ ਕੁ ਇੱਥੇ ਬੰਦੇ ਜਿਹੜੇ ਮਜ਼ਦੂਰ ਕੰਮ ਕਰ ਰਹੇ ਹੋਏ?
ਦੇਖੋ, ਜਿਸ ਟਾਈਮ ਸਾਡੇ ਕੋਲੇ 300-400 ਗਊਆਂ ਸੀਗੀਆਂ, ਉਸ ਟਾਈਮ ਵੀ ਸਾਡੇ ਕੋਲੇ 8-9 ਬੰਦੇ ਸੀ ਕੰਮ ਕਰਨ ਵਾਲੇ। ਅੱਜ ਸਾਡੇ ਕੋਲੇ 2000 ਗਊਆਂ ਨੇ, ਅੱਜ ਵੀ ਸਾਡੇ ਕੋਲ 8-9 ਬੰਦੇ ਨੇ। ਉਰੇ ਪਹਿਲਾਂ ਤਿੰਨ ਸ਼ੈੱਡ ਸੀ, ਫਿਰ ਚਾਰ ਬਣ ਗਏ, ਹੁਣ ਅੱਠ ਸ਼ੈੱਡ ਹੈ ਸਾਡੇ ਕੋਲੇ, ਜਿਹਦੇ ਵਿੱਚ 20 ਖੁਰਲੀਆਂ ਨੇ ਕੱਖਾਂ ਵਾਲੀਆਂ, 16 ਜੇ ਖੇਲਾਂ ਪਾਣੀ ਵਾਲੀਆਂ ਨੇ। ਹੁਣ ਤੁਸੀਂ ਆਪ ਸੋਚ ਸਕਦੇ ਹੋ, 2000 ਗਊਆਂ ਪਿੱਛੇ 8-9 ਬੰਦੇ, ਕੋਈ ਤੁਸੀਂ ਆਪ ਸਿਆਣੇ ਹੋ, ਇੱਕ 10 ਗਊਆਂ ਪਿੱਛੇ ਇੱਕ ਬੰਦਾ ਸੀ ਨਾ ਘੱਟੋ ਘੱਟ। ਅਸੀਂ ਇਹ ਡੀਸੀ ਸਾਹਿਬ ਨੂੰ ਵੀ 1.5-2 ਸਾਲ ਹੋ ਗਏ, ਪਹਿਲਾਂ ਵੀ ਕਈ ਵਾਰ ਲੈਟਰ ਲਿਖ ਕੇ ਭੇਜ ਚੁੱਕੇ ਹਾਂ, ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਕਈ ਵਾਰ ਬੇਨਤੀ ਕਰ ਚੁੱਕੇ ਹਾਂ ਵੀ ਗਾਜੀਪੁਰ ਗਊਸ਼ਾਲਾ ਵਿੱਚ ਸਾਰੇ ਜ਼ਿਲ੍ਹੇ ਦੇ ਗਊਸ਼ਾਲਾ ਆਉਂਦੀਆਂ ਨੇ, ਜ਼ਿਲ੍ਹੇ ਦੇ ਵਿੱਚ ਨੌ ਹਲਕੇ ਪੈਂਦੇ ਨੇ, ਸਾਰੇ ਨੌ ਦੇ ਨੌ ਹਲਕੇ ਦੇ ਗਊਆਂ ਜਿਹੜੀਆਂ ਸਰਕਾਰੀ ਗਊਸ਼ਾਲਾ ਹੋਣ ਦੇ ਬਾਵਜੂਦ ਸਾਰੀ ਇੱਥੇ ਆਉਂਦੀਆਂ ਨੇ। ਹੁਣ ਸਮਾਣੇ ਗਊਸ਼ਾਲਾ ਨੇ ਦੋ ਤਿੰਨ, ਉੱਥੇ ਲਾ ਲਓ ਇਹਦੇ ਨਾਲੋਂ ਅੱਧੀਆਂ ਗਊਆਂ ਨੇ। ਉੱਥੇ ਸਾਰੀਆਂ ਗਊਸ਼ਾਲਾ ਵਿੱਚ 1000 1100 ਲਗਭਗ ਨੇ ਦੋ ਤਿੰਨ ਗਊਸ਼ਾਲਾ ਦੇ ਵਿੱਚ। ਇੱਥੇ ਇਕੱਲੀ ਸਰਕਾਰੀ ਗਊਸ਼ਾਲਾ, ਡਿਸਟ੍ਰਿਕਟ ਦੀ ਇੱਕੋ ਗਊਸ਼ਾਲਾ ਹੈ ਗਾਜੀਪੁਰ ਗਊਸ਼ਾਲਾ, ਜਿੱਥੇ 2000 ਗਊਆਂ ਨੇ। ਤਾਂ ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ ਇੱਥੇ ਘੱਟੋ ਘੱਟ 40-50 ਬੰਦੇ ਪੱਕੇ ਤੌਰ 'ਤੇ ਰੱਖੇ ਜਾਣ। ਹੁਣ ਇਹ ਨਰੇਗਾ ਵਾਲੇ ਬੰਦੇ ਸਾਡੇ ਕੋਲ 14-15 ਆਉਂਦੇ ਨੇ। ਹੁਣ ਤੁਹਾਨੂੰ ਪਤਾ ਨਰੇਗਾ ਵਾਲੇ ਇੱਥੇ ਬੀਬੀਆਂ ਆਉਂਦੀਆਂ ਨੇ, ਉਹ ਬੀਬੀਆਂ ਸਵੇਰੇ 10 ਵਜੇ ਆਉਂਦੀਆਂ ਨੇ, 5 ਵਜੇ ਚਲੇ ਜਾਂਦੀਆਂ ਨੇ। ਨਰੇਗਾ ਵਾਲੇ ਤੁਹਾਨੂੰ ਪਤਾ ਹੀ ਹੈ ਕਿੰਨਾ ਨਰੇਗਾ ਦਾ ਕੰਮ ਹੁੰਦਾ। ਇੱਥੇ ਘੱਟੋ ਘੱਟ 40 ਤੋਂ 45 ਬੰਦੇ ਪੱਕੇ ਬੰਦੇ ਚਾਹੀਦੇ ਨੇ, ਜਿਹੜੇ ਪ੍ਰੋਪਰ ਤਰੀਕੇ ਨਾਲ ਹਰ ਇੱਕ ਸ਼ੈੱਡ ਦੇ ਵਿੱਚ ਅਸੀਂ ਚਾਰ ਚਾਰ ਪੰਜ ਪੰਜ ਬੰਦੇ ਲਾ ਕੇ ਕੰਮ ਕਰਾਈਏ। ਸਫਾਈ ਦਾ ਦੇਖੋ ਕਿੰਨਾ ਬੁਰਾ ਹਾਲ ਹੈ ਇੱਥੇ। ਜੇ ਲੇਬਰ ਹੋਊਗੀ, ਇੱਥੇ ਬੰਦੇ ਹੋਣਗੇ ਤਾਂ ਹੀ ਕੰਮ ਹੋਊਗਾ। ਸਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ 8-9 ਬੰਦੇ ਪੱਠੇ ਮਸਾਂ ਪੈਂਦੇ ਨੇ, ਉਹ ਵੀ ਗਊਆਂ ਭੁੱਖੇ ਨਾ ਮਰਨ ਤਾਂ ਕਰਕੇ। ਸਫਾਈ ਦਾ ਇੱਥੇ ਨੇ ਬੁਰਾ ਹਾਲ ਹੈ, ਰਹੇ ਰੱਬ ਦਾ ਨਾਮ। ਦਾਣ ਵੀ ਅਸੀਂ ਕਿੰਨਾ ਇਕੱਠਾ ਕਰਕੇ ਲਾਵਾਂਗੇ। ਸਰਕਾਰ ਦੀ ਇੱਥੇ ਇੱਕ ਟਰੈਕਟਰ ਟਰਾਲੀ ਹੈ ਜਿਹੜੀ ਸਰਕਾਰ ਵੱਲੋਂ ਦਿੱਤੀ ਗਈ ਹੈ। ਬਾਕੀ ਜਿੰਨੇ ਵੀ ਟਰੈਕਟਰ ਟਰਾਲੀਆਂ, ਲੋਡਰ ਟਰੈਕਟਰ ਹੈ, ਇੱਕ ਟਰੈਕਟਰ ਟਰਾਲੀ ਹੋਰ ਲਿਆ ਅਸੀਂ ਨੇ। ਜਿੰਨੇ ਵੀ ਫਸਲਾਂ ਦੇ ਕਟਾਈ ਦੇ, ਬਿਜਾਈ ਦੇ ਸਾਧਨ ਨੇ, ਉਹ ਸਾਰੇ ਲੋਕਾਂ ਦੇ ਦਾਨ ਇਕੱਠਾ ਕਰਕੇ ਇੱਥੇ ਲਾਇਆ ਹੋਇਆ। ਪੰਜ ਬਾੜੇ ਅਸੀਂ ਇੱਟਾਂ ਦੇ ਪੱਕੇ ਕਰ ਚੁੱਕੇ ਅਸੀਂ ਉਰੇ, ਸਾਰੇ ਲੋਕਾਂ ਦੇ ਪੈਸੇ ਨਾਲ ਲੱਗਿਆ ਹੋਇਆ, ਲੋਕਾਂ ਦਾਨ ਇਕੱਠਾ ਕਰਕੇ ਲਾਇਆ ਹੋਇਆ। ਅਗਰ ਲੋਕ ਸਾਡੇ ਇੱਥੇ ਦਾਨੀ ਸੱਜਣ ਸਮਾਣੇ ਸ਼ਹਿਰ ਦੇ ਆਲੇ ਪਿੰਡਾਂ ਦੇ ਇੱਥੇ ਸਾਡੇ ਨਾਲ ਨਾਲ ਨਾ ਜੁੜੇ ਹੁੰਦੇ, ਅੱਜ ਗਊਸ਼ਾਲਾ ਦਾ ਬਹੁਤ ਬੁਰਾ ਹਾਲ ਹੋਣਾ ਸੀ। ਤੇ ਮੈਂ ਬੇਨਤੀ ਕਰਦਾ, ਸਰਕਾਰਾਂ ਨੂੰ ਵੀ ਬੇਨਤੀ ਕਰਦਾ ਤੇ ਅਫਸਰਾਂ ਨੂੰ ਬੇਨਤੀ ਕਰਦਾ, ਤੁਹਾਡਾ ਗਾਜੀਪੁਰ ਗਊਸ਼ਾਲਾ ਵੱਲ ਧਿਆਨ ਦੇਣ। ਅਸੀਂ ਅੱਕ ਕੇ ਹੀ ਤੁਹਾਡੇ ਮਾਧਿਅਮ ਰਾਹੀਂ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਡੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਵੀ ਇੱਥੇ ਜਿਹੜੇ ਆਪਣਾ ਬੰਦੇ ਨੇ, ਲੇਬਰ ਹੈ, ਇੱਥੇ ਘੱਟੋ 35-40 ਬੰਦੇ ਲੇਬਰ ਕੀਤੇ ਜਾਣ ਤਾਂ ਕਿ ਗਊਸ਼ਾਲਾ ਦਾ ਪ੍ਰੋਪਰ ਤਰੀਕੇ ਨਾਲ ਦੇਖਭਾਲ ਹੋ ਸਕੇ ਅਤੇ ਗਊਆਂ ਨੂੰ ਆਰਾਮ ਮਿਲ ਸਕੇ।
ਜਿਵੇਂ ਕਿ ਆਪਾਂ ਦੇਖ ਰਹੇ ਕਿ ਗਊ ਜਿਹੜੇ ਹੁਣ ਇੱਕ ਟੈਂਪੂ ਹੈ, ਉਹ ਸੰਗਰੂਰ ਦੇ ਏਰੀਏ 'ਚ ਆਇਆ ਦੋ ਗਊਆਂ ਲੈ ਕੇ।
ਦੇਖੋ, ਮੈਂ ਤਾਂ ਇਹ ਚਾਹੁੰਦਾ, ਦੇਖੋ ਹੁਣ ਆ ਗਏ, ਚਲੋ ਲਹਾਲੀਆਂ ਦੋ ਗਊਆਂ, ਪਰ ਡਿਸਟ੍ਰਿਕਟ ਦੀ ਜਿਹੜੇ ਜ਼ਿਲ੍ਹੇ ਦੇ ਗਊਸ਼ਾਲਾ ਨੇ, ਉਹ ਜ਼ਿਲ੍ਹੇ ਦੀ ਗਊਸ਼ਾਲਾ ਵੀ ਜ਼ਿਲ੍ਹੇ ਦੀ ਹੀ ਗਊਸ਼ਾਲਾ ਲਾਹੀਆਂ ਜਾਣ, ਨਾ ਕਿ ਕਿਸੇ ਹੋਰ ਕਿਸੇ ਡਿਸਟ੍ਰਿਕਟ ਦੀਆਂ। ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਗਊਸ਼ਾਲਾ ਹੈਗੀ, ਵਾਧੂ ਹੈਗੀਆਂ ਨੇ। ਹੁਣ ਸਾਡੀਆਂ ਆਪਣੀਆਂ ਗਊਆਂ, ਚਲੋ ਪਹਿਲਾਂ ਸਾਡੇ ਕੋਲ ਮੈਂ ਕਹਿ ਚੁੱਕਿਆ 300-400 ਗਊ ਸੀ, ਅੱਜ 2000 ਗਊ ਹੈ। ਸਾਡੇ ਬੰਦੇ ਜਿਹੜੇ ਦੇਖ ਰੇਖ ਵਾਲੇ ਨੇ 8 ਬੰਦੇ, 9 ਬੰਦੇ ਨੇ, 10 ਬੰਦੇ ਸਾਡੇ ਮੈਨੇਜਰ ਸਮੇਤ ਨੇ, ਇੱਕ ਬੰਦਾ ਛੁੱਟੀ ਤੇ ਹੁੰਦਾ, ਜਿਹਦੀ ਰਾਤ ਨੂੰ ਡਿਊਟੀ ਹੁੰਦੀ ਹੈ, ਅਗਲੇ ਦਿਨ ਛੁੱਟੀ ਹੁੰਦੀ ਹੈ। ਤਾਂ ਮੈਂ ਇੱਕ ਵਾਰ ਫੇਰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਅਫਸਰਾਂ ਨੂੰ ਕਰਦਾ, ਥੋੜਾ ਗਾਜੀਪੁਰ ਗਊਸ਼ਾਲਾ ਵੱਲ ਧਿਆਨ ਦੇਣ, ਇੱਥੇ 30 35 40 ਬੰਦੇ ਇੱਥੇ ਹੋਰ ਭੇਜਣ ਸਾਡੇ ਕੋਲੇ ਪੱਕੇ ਤੌਰ ਤੇ, ਜਿਹੜੇ ਅਸੀਂ ਹਰ ਟਾਈਮ ਡਿਊਟੀ ਲਾਈਏ ਹਰ ਰੋਜ਼ ਉਹਨਾਂ ਦੀ ਵੀ ਤਾਂ ਇਹ ਕੰਮ ਕਰਨਾ ਹੈ। ਤੇ ਇੱਕ ਵਾਰ ਫੇਰ ਸਾਰਿਆਂ ਨੂੰ ਜੈ ਗਊ ਮਾਤਾ ਦੀ, ਧੰਨਵਾਦ ਕਰਦਾ ਤੇ ਗਊਸ਼ਾਲਾ ਵੱਲ ਵੱਧ ਤੋਂ ਅਫਸਰਾਂ ਨੂੰ ਬੇਨਤੀ ਕਰਦਾ ਤੁਹਾਨੂੰ ਇੱਧਰ ਧਿਆਨ ਦੇਣ।
ਉਹਦਾ ਕਿੰਨਾ ਫੰਡ ਪੈਂਡਿੰਗ ਚੱਲ ਰਿਹਾ?
ਦੇਖੋ ਜੀ, ਘੱਟੋ ਘੱਟ ਜਿਹੜਾ ਹੁਣ ਤੱਕ ਅੱਜ ਤੱਕ ਦੇਣਦਾਰੀ ਹੈ 2 ਕਰੋੜ ਰੁਪਏ ਪਲੱਸ ਜੀ ਗਊਸ਼ਾਲਾ ਗਾਜੀਪੁਰ ਦੇਣਦਾਰੀ ਹੈ ਜੀ, ਜਿਹੜਾ 3-4 ਮਹੀਨੇ ਲਗਭਗ ਹੋਏ, 1 ਰੁਪਈਆ ਨਹੀਂ ਹੁਣ ਤੱਕ ਆਇਆ। ਜਿਹੜੇ ਠੇਕੇਦਾਰਾਂ ਤੋਂ ਮਾਲ ਵੀ ਆ ਰਿਹਾ ਹੈ, ਉਹ ਵੀ ਅਸੀਂ ਹੱਥ ਪੈਰ ਜੋੜ ਕੇ ਮੰਗਾ ਰਹੇ ਹਾਂ ਵੀ ਗਊਸ਼ਾਲਾ ਦਾ ਕੰਮ ਹੈ, ਉਹ ਵੀ ਵਿਚਾਰੇ ਭਗਤ ਨੇ ਜਿਹੜੇ ਮਾਲ ਦੇ ਰਹੇ ਨੇ। ਹੁਣ ਤੁਸੀਂ ਆਪ ਹਿਸਾਬ ਲਓ, 2 ਕਰੋੜ ਰੁਪਏ ਦੇਣਦਾਰੀ ਹੈ ਠੇਕੇਦਾਰਾਂ ਦੀ, ਤੂੜੀ ਦੀ ਤੇ ਹਰੇ ਚਾਰੇ ਦੀ। ਤੋ ਮੈਂ ਇਹ ਵੀ ਬੇਨਤੀ ਕਰਦਾ ਸਰਕਾਰ ਨੂੰ, ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਜਿਹੜਾ ਸਾਡਾ ਪਿੱਛੇ ਫੰਡ ਰੁਕਿਆ ਹੋਇਆ ਹੈ ਗਾਜੀਪੁਰ ਗਊਸ਼ਾਲਾ ਦਾ, ਉਹ ਜਲਦੀ ਤੋਂ ਜਲਦੀ ਉਹ ਫੰਡ ਮੁਹੱਈਆ ਕਰਾਇਆ ਜਾਵੇ ਤਾਂ ਕਿ ਅਸੀਂ ਠੇਕਿਆਂ ਦੀ ਪੇਮੈਂਟ ਹੈ ਉਹ ਪੇਮੈਂਟ ਕਰਾ ਸਕੀਏ। ਅੱਗੇ ਜਿਹੜਾ ਸਾਡਾ ਮਾਲ ਹੈ ਜਾਂ ਖੁਰਾਕ ਹੈ ਗਊ ਮਾਤਾ ਦੀ, ਉਹ ਰੈਗੂਲਰ ਚੱਲਦੀ ਰਹੇ।